ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸੇ। ਸਾਧ ਸੰਗਤ ਜੀ, ਦੁਨੀਆ ਤੋਂ ਜਾਣਾ ਸਾਰਿਆਂ ਨੇ ਹੈ, ਸਭ ਨੇ ਜਾਣਾ। ਖਾਲਸਾ ਜੀ, ਮਹਾਰਾਜ ਨੇ ਕਿੰਨੀ ਸੋਹਣੀ ਮਰਜ਼ਾਦਾ ਦਿੱਤੀ ਹੈ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰੇ ਹੋ ਨਿਰਵਾਣ ਜੀ। ਸਾਧ ਸੰਗਤ ਜੀ, ਅੱਜ ਆਪਾਂ ਇੱਕ ਸਤਿਕਾਰਯੋਗ ਮਾਤਾ ਜੀ, ਮਾਤਾ ਹਰਦੇਵ ਕੌਰ, ਉਹਨਾਂ ਦੀ ਅੰਤਮ ਅਰਦਾਸ ਵਿੱਚ ਆਪਾਂ ਇੱਥੇ ਹਾਜ਼ਰੀ ਭਰ ਰਹੇ ਹਾਂ। ਮੈਂ ਇੱਕ ਬੇਨਤੀ ਕਰਾਂਗਾ, ਬਹੁਤੇ ਸਾਡੇ ਨਾ ਕੀਰਤਨੀਏ ਤੇ ਕਥਾ ਕਰਨ ਵਾਲੇ ਸਿੰਘ ਜਦੋਂ ਕਿਸੇ ਮਰਗ ਦੇ ਭੋਗ ਤੇ ਕੀਰਤਨ ਕਰਨ ਜਾਂਦੇ ਆ, ਉੱਥੇ ਸਾਧ ਸੰਗਤ ਜੀ ਨਾ ਉਹਨਾਂ ਨੇ ਕੋਈ ਗੁਰੂ ਜੀ ਦਾ ਇਤਿਹਾਸ ਸੁਣਾਉਣਾ, ਨਾ ਕਿਸੇ ਸ਼ਬਦ ਦੀ ਸ਼ੁਰੂ ਤੋਂ ਅਖੀਰ ਤੱਕ ਉਹਨਾਂ ਨੇ ਕਥਾ ਕਰਨੀ, ਨਾ ਕੋਈ ਗੁਰੂ ਘਰ ਦੇ ਸਿਧਾਂਤ ਬਾਰੇ ਬੋਲਣਾ, ਨਾ ਗੁਰੂ ਘਰ ਦੀ ਮਰਜ਼ਾਦਾ ਬਾਰੇ ਬੋਲਣਾ। ਉੱਥੇ ਘੰਟਾ ਡੇਢ ਘੰਟਾ ਨਾ ਸੰਗਤ ਜੀ ਇਹੋ ਜਿਹੀਆਂ ਗੱਲਾਂ ਕਰਕੇ ਐਂ ਲੱਗਦਾ ਹੁੰਦਾ ਵੀ ਇਹ ਕੀਰਤਨ ਕਰਨ ਨਹੀਂ ਆਏ, ਇਹ ਤਾਂ ਭਾਈ ਜਿਹੜਾ ਬੰਦਾ ਮਿਰਤਕ ਹੋਇਆ ਤੇ ਉਹਨੂੰ ਰੋਣ ਆਏ ਨੇ। ਆਖੋ ਸਤਨਾਮ ਤੇ ਮੈਂ ਬੇਨਤੀ ਕਰਨਾ ਹੁੰਨਾ ਖਾਲਸਾ ਜੀ, ਕਥਾ ਕੀਰਤਨ ਕਰਨ ਵਾਲਿਆਂ ਨੂੰ, ਇਹ ਗੱਲ ਸੱਚ ਆ ਵੀ ਜਦੋਂ ਮਿਰਤਕ ਪ੍ਰਾਣੀ ਦੇ ਭੋਗ ਤੇ ਜਾਈਏ ਤੇ ਸਾਧ ਸੰਗਤ ਜੀ ਉੱਥੇ ਮਿਰਤਕ ਪ੍ਰਾਣੀ ਦੀ ਗੱਲ ਆਪਾਂ ਨੂੰ ਕਰਨੀ ਜ਼ਰੂਰੀ ਆ, ਪਰ ਸਭ ਤੋਂ ਵੱਧ ਜ਼ਰੂਰੀ ਆ ਆਪਾਂ ਜਿੱਥੇ ਵੀ ਜਾਈਏ, ਕਿਉਂਕਿ ਕੀਰਤਨ ਕਰਨ ਗਏ ਆ, ਇਸ ਕਰਕੇ ਸਭ ਤੋਂ ਵੱਧ ਜ਼ਰੂਰੀ ਆ ਆਪਾਂ ਗੁਰੂ ਜੀ ਦੇ ਇਤਿਹਾਸ ਦੀ ਸਾਂਝ ਪਾਈਏ ਸੰਗਤ ਨਾਲ, ਆਪਾਂ ਗੁਰੂ ਜੀ ਦੀ ਬਾਣੀ ਦੀ ਸਾਂਝ ਪਾਈਏ, ਸ਼ਬਦ ਦੀ ਸਾਂਝ ਪਾਈਏ ਖਾਲਸਾ ਜੀ।
ਸ਼੍ਰੀ ਵਾਹਿਗੁਰੂ।
ਇਸ ਕਰਕੇ ਮੈਂ ਬੇਨਤੀ ਤੁਹਾਡੇ ਚਰਨਾਂ ਵਿੱਚ।